ਗੱਡੀ ਦਾ ਟਾਇਰ ਫਟ ਗਿਆ ਗਾਇਸ। ਅਸੀਂ ਨਾ ਰਾਮਾ ਮੰਡੀ ਤੋਂ 10 ਕੁ ਕਿਲੋਮੀਟਰ ਅੱਗੇ ਹਜੇ ਗਏ ਹੋਣੇ ਆ। ਉਹ ਕੋਈ ਕਪਲ ਸੀਗਾ, ਬੜੀ ਤੇਜ਼ ਆ ਰਿਹਾ ਸੀ, ਹਾਈਵੇ ਤੇ ਚੜ੍ਹਨਾ ਸੀ ਉਹਨਾਂ ਨੇ, ਉਹਨਾਂ ਨੂੰ ਹੌਲੀ ਹੋਣਾ ਚਾਹੀਦਾ ਸੀ, ਰੁਕਣਾ ਚਾਹੀਦਾ ਸੀ। ਬਚਾਉਂਦੇ ਬਚਾਉਂਦੇ ਅਸੀਂ ਹੌਲੀ ਹੋਏ ਤੇ ਉਹ ਪਿੱਛੇ ਕੋਈ ਆਉਂਦਾ ਪਿਆ ਸੀਗਾ ਤੇ ਉਹਨੇ ਵਿੱਚ ਲਿਆ ਕੇ ਸਾਡੀ ਗੱਡੀ ਠੋਕ ਦਿੱਤੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੁਣ ਅਸੀਂ ਅੱਜ ਜਾਵਾਂਗੇ ਕਿਤੇ, ਨਵਾਂ ਵਲੌਗ ਬਣਾਵਾਂਗੇ। ਚੌਲ ਖਾਣ ਨੂੰ ਦਿਲ ਕਰਦਾ, ਗਰਮੀ ਬਹੁਤ ਜ਼ਿਆਦਾ ਆ ਨਾ, ਰੋਟੀ ਇੱਕ ਟਾਈਮ ਹੀ ਮਸਾਂ ਖਾ ਹੁੰਦੀ ਆ।
ਦੋ ਚਮਚੇ ਰੱਖੇ ਮੰਮਾ ਨੇ ਥਾਲੀ।
ਉਹ ਮੈਨੂੰ ਦਹੀਂ 'ਚ ਏਦਾਂ ਹੀ ਤੁਸੀਂ ਰੱਖ ਕੇ ਦੇ ਦਿੱਤੇ ਆ ਪਹਿਲਾਂ ਹੀ। ਕੋਈ ਨਹੀਂ, ਮੇਰੇ ਕੋਲ ਆ ਹੈਗਾ ਆ। ਪਾਪਾ ਨੇ ਚੌਲਾਂ ਦੇ ਵਿੱਚ ਸ਼ਿਮਲਾ ਮਿਰਚਾਂ ਵੀ ਪਾਤੀਆਂ।
ਹੈਲੋ।
ਸਤਿ ਸ਼੍ਰੀ ਅਕਾਲ ਕਹੀਦਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਅਸੀਂ ਚੱਲੇ ਆਂ ਗੁਰਦੁਆਰਾ ਸਾਹਿਬ।
ਅੱਜ ਅਸੀਂ ਅੱਜ ਅਸੀਂ ਚੱਲੇ ਆਂ ਗੁਰਦੁਆਰਾ ਸਾਹਿਬ।
ਹਾਂ, ਕਿ ਉਹ ਤੁਸੀਂ ਸਾਰਾ ਵਲੌਗ ਦੇਖੋਗੇ, ਫਿਰ ਪਤਾ ਚੱਲੂਗਾ ਕਿਹੜੇ ਗੁਰਦੁਆਰੇ ਸਾਹਿਬ ਆਪਾਂ ਚੱਲੇ ਆਂ, ਹਨਾ?
ਹਾਂ।
ਹਾਂ, ਤੇ ਅਸੀਂ ਹੋ ਗਏ ਰੈਡੀ ਤੇ ਅਸੀਂ ਹੁਣ ਲੱਗੇ ਆਂ ਤੁਰਨ। ਤੇ ਹਾਂ, ਅਸੀਂ ਹੁਣ ਚੱਲੇ ਆਂ ਤੇ ਚਲੋ ਜੀ, ਚੱਲੀਏ ਪ੍ਰਭ? ਚਲੋ। ਉੱਠੋ, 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 ਚਲੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਸ਼ਾਮ ਹੋ ਗਈ ਆ ਤੇ 4 ਵੱਜ ਗਏ ਆ ਤੇ ਅਸੀਂ ਅੱਜ ਚੱਲੇ ਆ ਹੁਸ਼ਿਆਰਪੁਰ ਦੇ ਏਰੀਏ 'ਚ ਗੁਰਦੁਆਰੇ ਸਾਹਿਬ। ਤੇ ਚਲੋ ਜੀ, ਆਜੋ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ, ਤੁਸੀਂ ਵੀ ਕਰਿਓ। ਠੀਕ ਆ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅੱਜ ਦੇਖੋ ਕਿੱਧਰ ਨੂੰ ਜਾ ਰਹੇ ਆ, ਤਰਕਾਲਾਂ ਪੈ ਗਈਆਂ 5।
4 ਵੱਜ ਗਏ।
4 ਵੱਜ ਗਏ ਆ।
4 ਵੱਜ ਗਏ।
ਚਲੋ, ਕਿੱਧਰ ਨੂੰ ਚੱਲੀਏ?
ਬੰਦਰ ਲਾਲੇ ਗੁਰਦੁਆਰਾ ਸਾਹਿਬ। ਬੰਦਰ ਲਾਲੇ ਗੁਰਦੁਆਰਾ ਸਾਹਿਬ।
ਹੈਂ?
ਬੰਦਰ ਲਾਲੇ ਗੁਰਦੁਆਰਾ ਸਾਹਿਬ।
ਬੰਦਰ ਹੁਣ ਜਿੱਥੇ ਬੰਦਰ ਬਾਂਦਰਾਂ ਵਾਲੇ ਪਹਾੜਾਂ 'ਚ ਜਿਹੜੇ ਆ ਗੁਰਦੁਆਰੇ।
ਬੰਦਰ ਵਾਲਾ ਕਿਹੜਾ ਗੁਰਦੁਆਰਾ ਸਾਹਿਬ? ਅੱਛਾ, ਅੱਛਾ, ਅੱਛਾ।
ਫੇਰ ਜਾਂ ਤੇ ਇੱਧਰ ਹਿਮਾਚਲ 'ਚ ਆ ਤੇ ਜਾਂ ਫੇਰ ਅਨੰਦਪੁਰ ਸਾਹਿਬ।
ਹਾਂ, ਠੀਕ।
ਚਲੋ, ਦੇਖਦੇ।
बाय फॉर the video. हाँ, लाइक कर देना, चैनल सब्सक्राइब कर देना, ऐसा होना चाहिए। बाय।
ਲਓ ਜੀ, ਅਸੀਂ ਹੁਣ ਘਰੋਂ ਨਿਕਲ ਪਏ ਆ ਤੇ 4:30 ਦਾ ਟਾਈਮ ਹੋ ਗਿਆ।
ਬਾਬਾ, ਪਿੱਛੇ ਬੈਲਟ ਲਾ ਲਓ।
ਇੰਨੀਆਂ ਸਾਰੀਆਂ ਆਟੋ ਕਿੱਥੋਂ ਆ ਗਈਆਂ ਇਹ? ਹੈਂ? ਅੱਛਾ, ਅੱਛਾ, ਅੱਜ ਐਤਵਾਰ ਆ ਨਾ। ਹਲੇ ਘਰੋਂ ਨਿਕਲੇ ਹੀ ਆ ਤੇ ਧਿਆ ਲੱਗ ਵੀ ਗਈ ਆ ਇਹਨਾਂ ਨੂੰ। ਰਸ ਪੀਣੀ ਆ ਸਾਹਿਬ ਤੇ ਪ੍ਰਭ ਕਹਿੰਦੇ। ਹੈਂ?
ਮੈਂ ਠੰਡੀ ਰਸ ਪੀਣੀ ਆ। ਬਾਬਾ, ਮੇਰੀ ਲੈਣਾ।
ਗਰਮੀ ਵੀ ਬਹੁਤ ਆ। ਮੂੰਹ ਬੜਾ
पापा जी, एक आप मेरे लिए ठंडी लस्सी मंगा लियो।
ਬਸ ਦੋ ਹੀ, ਹਾਂ।
ਮੈਂ ਤੇ ਸੈਬ ਨੇ ਹੀ ਪੀਣੀ ਆ।
ਸੈਬ, ਬਹਿ ਜਾ ਪਹਿਲੇ, ਡੋਲ੍ਹ ਨਾ ਲਈਂ ਉੱਪਰ। ਉੱਪਰ ਡੋਲ੍ਹ ਨਾ ਲਈਂ।
मैंने मोटा नहीं पीना।
ਉਹ ਮੋਟਾ ਨਹੀਂ ਪੀਣਾ ਕਹਿੰਦਾ ਗਲਾਸ।
ਇਹਨੂੰ ਦਬਾਈਂ ਨਾ, ਡੁੱਲ ਜੂਗੀ ਉੱਪਰ। ਚੱਲ ਘੁੱਟ ਭਰ ਲੈ ਦੇ। ਲੈ ਭਰ ਲੈ ਪੁੱਤ। ਮਿੱਠੀ ਆ? ਸੈਬ ਨੂੰ ਸਵਾਦ ਲੱਗਦੀ ਹੈ ਨਾ। ਸੈਬ ਤਾਂ ਬਹੁਤ ਬੀਬਾ, ਪ੍ਰਭ ਵੀ ਨਖਰੇ ਕਰਦੀ ਆ ਨਾ। ਗੂੰਦ ਕਤੀਰਾ ਨਹੀਂ ਪੀਂਦੀ, ਕੁਛ ਨਹੀਂ ਪੀਂਦੀ ਹੈ, ਤਾਂ ਹੀ ਇਦਾਂ ਹਾਲ ਹੁੰਦਾ ਹੈ, ਗਰਮੀ ਪੈ ਜਾਂਦੀ ਹੈ ਪਤਾ। ਅੱਜ ਕੱਲ੍ਹ ਸਿੰਪਲ ਪਾਣੀ ਨਹੀਂ ਪੀਣਾ ਚਾਹੀਦਾ।
ਗੂੰਦ ਕਤੀਰੇ ਨਾਲ ਜ਼ੁਕਾਮ ਹੋ ਜਾਂਦਾ, ਹਟ ਜਾਂਦਾ।
ਜ਼ੁਕਾਮ ਤੇ ਉਦਾਂ ਹੀ ਗਰਮ ਸਰਦ ਹੋ ਗਏ ਆ ਕਿਤੇ।
ਚੱਲੀਏ, ਪੀ ਲਿਆ ਕਿ ਨਹੀਂ?
ਹਾਂ।
ਪਾਪਾ, ਚੱਲੀਏ?
ਚਲੋ ਚਲੋ, ਬਹੁਤ ਦੂਰ ਜਾਣਾ ਆਪਾਂ। ਹੈਂ, 12 ਵਜੇ ਆਵਾਂਗੇ ਰਾਤੀਂ ਵਾਪਸ।
ਸੈਬ ਕਹਿੰਦਾ ਨਹੀਂ।
ਪੀ ਲੈਣ ਦੋ ਉਹਨੂੰ, ਡੁੱਲ੍ਹ ਜਾਣੀ ਆ।
ਕੋਈ ਨਹੀਂ, ਚੱਲਦੇ ਚੱਲਦੇ ਆਪਾਂ।
ਨਹੀਂ ਨਹੀਂ, ਡੁੱਲ੍ਹ ਜਾਣੀ ਉਹਦੇ ਕੋਲ। ਆਹੋ।
ਰਾਮਾ ਮੰਡੀ ਚੌਂਕ ਹੀ ਆ ਨਾ?
ਰਾਮਾ ਮੰਡੀ ਬਾਜ਼ਾਰ, ਸਾਡੇ ਜਲੰਧਰ ਦਾ ਰਾਮਾ ਮੰਡੀ ਬਾਜ਼ਾਰ ਦੇਖੋ ਜੀ। ਗੱਡੀ ਦਾ ਟਾਇਰ ਫਟ ਗਿਆ ਗਾਇਸ। ਹਾਂਜੀ ਸੈਬ ਨੂਰ, ਕੀ ਹੋਇਆ ਪੁੱਤ, ਕਿਉਂ ਖੜ੍ਹੇ ਆ?
पंचर टायर हो गया।
ਗੱਡੀ ਦਾ ਟਾਇਰ ਫਟ ਗਿਆ। ਕੋਈ ਨਹੀਂ, ਹੁਣ ਆਹ ਵਾਲਾ ਚੇਂਜ ਕਰਨ ਲੱਗੇ ਆ। ਹਾਂ, ਵਧੀਆ। ਪਾਪਾ ਨੇ ਦੇਖ ਲਾ, ਆਪੇ ਹੀ ਚੇਂਜ ਕਰ ਲੈਣਾ। ਤੇ ਟਾਇਰ ਸੀਗਾ ਨਵਾਂ ਹੀ, ਦੇਖ ਲਾ ਹਨਾ ਇਹ। ਚਲੋ, ਟਾਇਰ ਦੀ ਤੇ ਹੁਣ ਕੋਈ ਗੱਲ ਨਹੀਂ, ਟਾਇਰ ਤੇ ਪੈ ਜੂਗਾ, ਕੋਈ ਬਹੁਤ ਜ਼ਿਆਦਾ ਨੁਕਸਾਨ ਨਹੀਂ ਹੋਇਆ। ਤੇ ਉਸ ਟਾਈਮ ਤੇ ਅਸੀਂ ਵੀਡੀਓ ਬਣਾਈ ਨਹੀਂ ਜਦੋਂ ਸਾਡੇ ਨਾਲ ਇਹ ਸਾਰਾ ਕੁਝ ਹੋਇਆ। ਲੈ, ਪ੍ਰਭ ਦਾ ਤਾਂ ਜ਼ਿਆਦਾ ਹੀ ਮੂਡ ਖਰਾਬ ਹੋ ਗਿਆ ਕੁਛ ਨਾ। ਪਹਿਲਾਂ ਹੀ ਨਾਂਹ ਨੁੱਕਰ ਕਰਦੀ ਸੀ ਜਾਣ ਨੂੰ, ਇਹਦਾ ਮਨ ਹੈ ਹੀ ਨਹੀਂ ਸੀ ਚੱਲੀਏ। ਅਸੀਂ ਨਾ ਰਾਮਾ ਮੰਡੀ ਤੋਂ 10 ਕੁ ਕਿਲੋਮੀਟਰ ਅੱਗੇ ਹਜੇ ਗਏ ਹੋਣੇ ਆ ਤੇ ਉੱਥੇ ਕੋਈ ਵਾਟਰ ਪਾਰਕ ਸੀਗਾ ਲੈਫਟ ਸਾਈਡ ਤੇ, ਲਿੰਕ ਰੋਡ ਸੀਗਾ ਛੋਟਾ ਜਿਹਾ, ਤੇ ਉੱਥੋਂ ਕੋਈ ਕਪਲ ਸੀਗਾ, ਬੜੀ ਤੇਜ਼ ਆ ਰਿਹਾ ਸੀ, ਹਾਈਵੇ ਤੇ ਚੜ੍ਹਨਾ ਸੀ ਉਹਨਾਂ ਨੇ। ਉਹਨਾਂ ਨੂੰ ਹੌਲੀ ਹੋਣਾ ਚਾਹੀਦਾ ਸੀ, ਰੁਕਣਾ ਚਾਹੀਦਾ ਸੀ, ਅਸੀਂ ਗੱਡੀ ਨੂੰ ਪਾਸ ਕਰੀਏ ਤੇ ਫੇਰ ਲੰਘੀਏ। ਤੇ ਅਸੀਂ, ਉਹ ਇੰਨੀ ਤੇਜ਼ ਆਇਆ ਤੇ ਅਸੀਂ ਕਿਹਾ ਵੀ ਅਸੀਂ ਉਹਨੂੰ ਬਚਾਉਂਦੇ ਬਚਾਉਂਦੇ ਅਸੀਂ ਹੌਲੀ ਹੋਏ ਤੇ ਉਹ ਪਿੱਛੇ ਕੋਈ ਆਉਂਦਾ ਪਿਆ ਸੀਗਾ ਤੇ ਉਹਨੇ ਵਿੱਚ ਲਿਆ ਕੇ ਸਾਡੀ ਗੱਡੀ ਠੋਕ ਦਿੱਤੀ। ਤੇ ਉਹ ਪਤਾ ਨਹੀਂ ਨਾਲ ਹੀ ਟਾਇਰ ਦਾ ਪਟਾਕਾ ਪੈ ਗਿਆ, ਕੁਛ ਹੋ ਗਿਆ, ਏਦਾਂ ਹੀ ਟਾਇਰ ਫਟ ਗਿਆ।
ਤੇ ਫਿਰ ਉੱਥੇ ਮਨ ਬੜਾ ਖਰਾਬ ਹੋਇਆ ਤੇ ਜਿਹਦਾ ਕਰਕੇ ਹੋਇਆ ਉਹ ਤੇ ਨਿਕਲ ਕੇ ਭੱਜ ਗਿਆ। ਇੰਨੇ ਨੂੰ ਪਿੱਛੋਂ ਕੋਈ ਪੁਲਿਸ ਦੀ ਗੱਡੀ ਆਉਂਦੀ ਪਈ ਸੀਗੀ ਤੇ ਉਹਨਾਂ ਨੇ ਜਾ ਕੇ ਫਿਰ ਅੱਗੇ ਜਾ ਕੇ ਉਹਨੂੰ ਫੜ ਲਿਆ। ਫਿਰ 15-20 ਮਿੰਟ ਬਾਅਦ ਉਹ ਸਾਡੇ ਕੋਲ ਆਏ ਵੀ ਅਸੀਂ ਉਹਨੂੰ ਫੜ ਲਿਆ ਆ, ਵੀ ਤੁਸੀਂ ਆਪਣਾ ਕੋਈ ਨੁਕਸਾਨ ਨੁਕਸੂਨ ਜੋ ਤੁਹਾਡਾ ਹੋਇਆ ਉਹ ਤੁਸੀਂ ਉਹਨਾਂ ਕੋਲ ਲੈ ਸਕਦੇ ਆ। ਤੇ ਅਸੀਂ ਕਿਹਾ ਵੀ ਨਹੀਂ, ਇਹ ਕਹਿੰਦੇ ਨਹੀਂ ਵੀ ਅਸੀਂ ਕੁਛ ਨਹੀਂ ਲੈਣਾ ਹੈਗਾ, ਚਲੋ ਸਾਡਾ ਬਚਾਅ ਹੋ ਗਿਆ, ਸਾਡੇ ਵੀ ਠੀਕ ਠਾਕ ਆ ਅਸੀਂ, ਗੱਡੀ ਦਾ ਕੁਛ ਨਹੀਂ ਹੋਇਆ, ਕੋਈ ਗੱਲ ਨਹੀਂ। ਬਸ ਜਦ ਚੱਲੇ ਸੀ ਬੜੇ ਚਾਅ ਨਾਲ ਤੇ ਮੂਡ ਖਰਾਬ ਹੋ ਗਿਆ। ਚਲੋ ਕੋਈ ਨਹੀਂ, ਜੋ ਰੱਬ ਨੂੰ ਮਨਜ਼ੂਰ ਆ, ਖੁਸ਼ ਆ ਉਹਦੇ 'ਚ ਹੀ। ਹਾਂਜੀ, ਹੁਣ ਵੀਰ ਦਾ ਫੋਨ ਆ ਗਿਆ ਤੇ ਕਹਿੰਦਾ ਆ ਜਾਓ, ਆਪਾਂ ਡਿਨਰ ਇੱਧਰ ਕਰਦੇ ਆ। ਤੇ ਅਸੀਂ ਹੁਣ ਚੱਲੇ ਆ ਵੀਰ ਦੇ ਘਰ ਤੇ ਅੱਜ ਰੋਟੀ ਉੱਥੇ ਖਾਵਾਂਗੇ, ਹੈਨਾ? ਚੱਲੇ ਹੁਣ ਆਪਾਂ ਮਾਮੇ ਘਰ।
ਹਾਂਜੀ।
ਕਿੱਥੇ ਬੂਟ ਲੱਭਦੇ ਪਏ?
ਬੂਟ ਨਹੀਂ, ਮੈਂ ਚਾਬੀ ਲੱਭਦਾ ਸੀ।
ਬੂਟ ਪਾ ਲਓ। ਤੇ ਹੁਣ ਸਹੀ ਹੋਈ ਆ, ਇਹਨੂੰ ਕੋਲਡ ਹੋਇਆ ਸੀ ਕੱਲ ਦਾ। ਹਾਂਜੀ, ਰਾਤ ਪਈ ਹੋਈ ਆ, 9 ਵੱਜ ਚੱਲੇ ਆ ਤੇ ਅਸੀਂ ਆ ਕੇ ਚਾਹ ਚੁ ਪੀਤੀ, ਥੋੜਾ ਮੂਡ ਸਹੀ ਹੋਇਆ ਸਾਡਾ। ਤੇ ਬੜੇ ਤੂੰ ਕਿੱਧਰ ਚੱਲੀ ਆ? ਚੱਲੇ ਆ ਹੁਣ ਅਸੀਂ।
ਹੋ ਗਿਆ।
ਬੈਠੋ।
ਤੇ ਸਹਿ ਪਿੱਛੇ ਪੈ ਜਾਂਦਾ ਮੰਮੀ ਨੇ।
ਪ੍ਰਭ ਚਲਾ ਕੇ ਲੈ ਚੱਲੀ ਆ।
ਹਾਂ, ਲੈ ਕੇ ਚੱਲੀ ਪ੍ਰਭ ਇੱਥੇ।
ਹੈਂ?
ਲੈ ਜਾਨੀ ਆ।
ਹਾਂ।
ਟਾਈਮ ਚਲਾ ਜਾ।
ਉਹ ਪਰੇ ਹੋ ਕੱਕੇ।
ਮੈਨੂੰ ਤਾਂ ਪਿਆਸ ਵੀ ਲੱਗ
ਡੋਗੀ ਵੱਢਣਗੇ ਤੈਨੂੰ, ਆ ਜਾ ਇੱਧਰ।
ਤੂੰ ਜਾਣਾ ਨਹੀਂ ਹੈਗਾ, ਹੈਂ?
ਉਹ ਕਿੱਥੇ ਚਲਾ ਗਿਆ ਦੇਖ।
ਹੈ ਕੁੱਤਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਹਾਂਜੀ ਗਾਇਸ, ਅਸੀਂ ਵੀਰ ਨੂੰ ਦੱਸਿਆ ਨਹੀਂ ਸੀਗਾ ਅੱਜ ਸਾਡੇ ਨਾਲ ਕੀ ਹੋਇਆ ਤੇ ਹੁਣ ਅਸੀਂ ਜਾ ਕੇ ਦੱਸਾਂਗੇ। ਤੇ ਉਹ ਗੁੱਸਾ ਕਰਦਾ ਸੀ, ਕਹਿੰਦਾ ਤੁਸੀਂ ਸਾਡੇ ਘਰ ਆਉਂਦੇ ਨਹੀਂ, ਅਸੀਂ ਆ ਜਾਂਦੇ ਆ। ਤੇ ਇਸ ਕਰਕੇ ਅਸੀਂ ਹੁਣ ਐਕਟਿਵਾ ਤੇ ਹੀ ਚਾਰੋਂ ਜਣੇ ਚੱਲੇ ਆ। ਕਿੰਨੀ ਸੋਹਣੀ ਠੰਡੀ। ਅਸੀਂ ਰੋਡ ਤੇ ਉੱਤਰ ਗਏ, ਉੱਥੋਂ ਤੁਰ ਕੇ ਆਏ ਆ। ਬੈਠੇ ਬੈਠੇ ਥੱਕ ਗਈ ਬਾਂਹ, ਬਾਂਹ ਤੇ ਭਾਰ ਸੀ ਮੇਰਾ ਤਾਂ। ਹਾਂ, ਕਿੱਦਾਂ ਮਿਲ ਲਿਆ? ਹਾਂ। ਹੈਂ? ਅਸੀਂ ਆ ਉੱਥੇ ਰੋਡ ਤੇ ਉੱਤਰ ਗਏ।
ਅੱਛਾ।
ਤੇ
ਹੁਣੇ ਆਏ। ਰੁਕੋ, ਰੁਕੋ।
ਕਿੱਦਾਂ?
ਲੈ ਕਰ ਲਾ, ਚੱਲ।
ਅੰਦਰ ਹੀ ਆਵੇ ਤੇ ਬਹੁਤ ਸੇਕ ਆ, ਸਬਜ਼ੀ ਬਣ ਦਿੰਦੇ ਘਰ ਲਿਆ। ਅੰਦਰ ਹੀ ਆ, ਉਹ ਦੁਕਾਨ ਤੇ ਆ। ਨਹੀਂ, ਅੰਦਰ ਹੀ ਚੱਲ, ਬਹੁਤ ਗਰਮੀ, ਸੇਕ ਆ ਭਾਜੀ।
ਅੰਦਰ ਆ ਜਾਓ।
ਕਰਤਾ ਨੇ।
ਹਾਂ।
ਰੋਕੀ ਕਰੂਗਾ ਫਿਰ ਆਇਆ ਹੀ।
ਤੇ ਲੈ ਆਂਦੀ, ਫਿਰ ਇਹਨੂੰ ਹਾਲ ਹੂਲ ਸਾਰੇ ਦਿਖਾਏ ਫਿਰ ਕਰਕੇ ਵੀ ਤੂੰ ਜਾ ਵੇਖ।
Thank you.
ਇਦਾਂ ਦੀਆਂ ਕੁੜੀਆਂ, ਬੁੜੀਆਂ, ਨਿਆਣੇ, ਸਿਆਣੇ, ਬੁੱਢੇ ਬੱਢੇ ਬਹੁਤ।
ਸੈਬ ਨੂੰ ਟੀਵੀ ਤੋਂ ਇਲਾਵਾ ਕੋਈ ਕੰਮ ਨਹੀਂ। ਇੱਥੇ ਵੀ ਹੁਣ ਉਹਨੇ ਟੀਵੀ ਲਾ ਲਿਆ। ਕੋਈ ਕੰਮ ਨਹੀਂ ਤੈਨੂੰ?
ਵੀਰ ਸਾਹਿਬ ਜੀ, ਕਿੱਦਾਂ, ਠੀਕ ਆ?
ਵਧੀਆ ਵਧੀਆ, ਫਸਟ ਕਲਾਸ।
ਭਾਬੀ, ਠੀਕ ਆ?
ਹੋਰ ਵਧੀਆ।
ਲਓ ਜੀ, ਰੋਟੀ ਪਾਣੀ ਆਪਾਂ ਛਕ ਲਿਆ ਤੇ ਆਪਾਂ ਹੁਣ ਬੈਠੇ ਸੀਗੇ, ਗੱਲਾਂ ਬਾਤਾਂ ਕਰ ਲਈਆਂ ਤੇ ਟਾਈਮ ਵੀ ਕਿੰਨਾ ਹੋ ਗਿਆ?
11:30।
ਉਹ 11:30 ਹੋ। ਆਪਾਂ ਹੁਣ ਚੱਲੀਏ ਬਈ, ਚੱਲੀਏ। ਹੋਰ ਅੰਮਾ, ਜਾਈਏ ਹੁਣ ਅਸੀਂ?
ਸਾਡੇ ਕੋਲ ਸਾਡੇ ਕੋਲ ਰਹਿ ਲੋ।
ਹੈ? ਜਾਈਏ।
ਜਾਓ ਜਾਓ।
ਹਾਂਜੀ ਭਾਜੀ।
ਪੇਪਰ ਕੱਢਣੇ ਗੱਡੀ 'ਚੋਂ।
ਲਓ ਜੀ, ਸਾਡੇ ਡੋਗੀ ਵੀ ਲੈ ਲਓ। ਹਾਂ, ਕਿੱਦਾਂ ਹੈ?
ਚੌਲ ਬਹੁਤ
ਹੈ। ਇਹ ਨਹਾਉਣ ਵਾਲੀ ਚਿਪ ਚਿਪ ਕਰਦੀ ਪਈ ਲੱਗਦੀ ਮੈਨੂੰ।
ਨਵਾਈ ਦੀ ਆ ਫੇਰ
ਹੈ ਹੈ। ਉਹ ਦੇ, ਉਹ ਦੇ, ਉਹ ਦੇ, ਉਹ ਦੇ, ਉਹ ਦੇ, ਉਹ ਦੇ, ਉਹ ਦੇ। ਹਾਂ, ਚੰਗਾ, ਬਾਏ। ਲੋ ਜੀ, ਆਪਾਂ ਹੁਣ ਚੱਲੇ ਆ, ਟਾਈਮ ਬਹੁਤ ਹੋ ਗਿਆ।
ਲੱਗ ਖਾ ਕੇ ਤੈਨੂੰ ਫੇਰ।
ਹਨੇਰਾ ਹੋ ਗਿਆ।
ਵਲੌਗ ਬਣਾ, ਬੂਫਰ ਨਵੇਂ ਲਵਾਏ ਤੂੰ, ਵਲੌਗ ਬਣਾ।
ਬਾਜੀ ਬਾਰੇ ਵੂਫਰ ਨਵੇਂ
ਲੱਗੀਆਂ। ਲੋ ਜੀ।
ਫੇਰ ਐ ਲੋਕਾਂ ਦਾ ਕੀ ਆ?
ਲਿਆ, ਦਿਖਾ, ਦਿਖਾ ਕਿੱਥੇ?
ਬਾਜੀ ਬਾਨੇ ਨਵੇਂ ਵੂਫਰ ਲਵਾਏ ਆ।
ਅੱਛਾ।
ਤੇ ਨਵੀਂ ਟੀਆਰਪੀ ਤੈਨੂੰ ਆਜੂ।
ਇਹ ਆਪਾਂ ਰਾਹ 'ਚ ਭੰਗੜਾ ਪਾਉਂਦੇ ਜਾਣਾ ਵਾ ਹੈ?
ਹੋਰ।
ਇਹਨੇ ਕਿਹੜਾ ਜਾਣਾ?
ਕੀ ਗੱਲ, ਆਪਾਂ ਰਾਹ 'ਚ ਪਾਰਟੀ ਕਰਨੀ ਆ?
ਨਾ ਨਾ, ਪਾਰਟੀ ਕਰਾਂਗੇ।
ਹੁਣ ਫੋਨ ਲੱਗਾ ਚਲਾਉਣ।
ਹੌਲੀ ਚਲਾ, ਹੌਲੀ ਹੌਲੀ। ਰੋਕੀ ਸੁੱਤੇ ਪਏ ਸਾਰੇ।
ਆਹੋ, ਹੌਲੀ ਚਲਾ।
ਬਸ ਬਸ, ਤੇ ਬੂਆ ਲਾ।
ਅਜੇ ਤਾਂ ਦੋ ਰਹਿੰਦੇ ਆ, ਇੱਕ ਦੋ ਚਲਾਏ ਆ।
ਇਹਨੂੰ ਉੱਪਰ ਹੀ ਲਵਾਈ ਜਾਣਾ।
ਅਜੇ ਦੋ ਰਹਿੰਦੇ ਆ।
ਨਹੀਂ, ਤੂੰ ਜਦੋਂ ਜਾਣਾ ਹੁੰਦਾ ਇਹ ਗਾਣੇ ਸੁਣਦਾ ਰਹਿੰਦਾ ਅੱਗੇ ਪਿੱਛੇ ਦਾ।
ਆਪਾਂ ਨਾ ਸਭਾ ਦੇਖੀ ਦਾ ਬੁੜੀ ਆ ਗਈ ਚੱਕਦੀ ਸੀ ਬਾਬੇ ਨਾਲ ਲੱਗੇ ਬਾਹ ਗੁਰੂ।